ਕਿੰਨੇ ਟਾਈਮ ਤੋਂ ਸੜਕ ਜੋ ਹੈ ਖਰਾਬ ਹੈ ਏਦਾਂ ਹੀ?
ਇਹ ਮੈਡਮ 6 ਮਹੀਨੇ ਤੋਂ ਖਰਾਬ ਆ। ਇਹਨਾਂ ਨੇ ਸੀਵਰੇਜ ਪਾਉਣ ਲਈ ਪੱਟੀ ਸੀ, ਉਸ ਤੋਂ ਬਾਅਦ ਇਹਨਾਂ ਨੇ ਬਣਾਈ ਨਹੀਂ ਆ। ਤੁਸੀਂ ਸੋਚੋ ਵੀ ਇੱਥੇ ਕੋਈ ਵੀ ਆਂਦੇ ਪਹਿਲਾਂ ਤਾਂ ਕਨਵੇਸ ਹੀ ਟੁੱਟ ਜਾਂਦੀ ਆ ਵੀ ਹਾਂ ਇੰਨਾ ਰਸਤਾ ਖਰਾਬ ਆ। ਡੇਲੀ ਐਕਸੀਡੈਂਟ ਹੁੰਦਾ ਜੀ, ਡੇਲੀ ਕੋਈ ਨਾ ਕੋਈ ਟੈਂਪੂ ਪਲਟਿਆ ਹੀ ਹੁੰਦਾ ਇੱਥੇ।
ਕੋਈ ਨਾ ਕੋਈ ਪਲਟਿਆ ਹੁੰਦਾ।
ਕੋਈ ਨਾ ਕੋਈ ਟੈਂਪੂ ਪਲਟਿਆ ਹੁੰਦਾ, ਕੋਈ ਬੰਦਾ ਕਨਵੇਸ ਆਪਣੀ ਲੈ ਕੇ ਜਾਂਦਾ। ਕਨਵੇਸ ਦੇਖ ਲਓ, ਅਗਲਾ ਕਹਿੰਦਾ ਕਨਵੇਸ ਇੱਥੇ ਮਹੀਨਾ ਚਲਾਓ ਤੇ ਮਹੀਨੇ 'ਚ ਕਨਵੇਸ ਖਰਾਬ ਹੋ ਜਾਂਦੀ ਹੈ।
ਟੁੱਟੀ ਹੋਈ ਸੜਕ ਹੈ, ਤੁਸੀਂ ਲੰਘ ਰਹੇ ਹੋ, ਤੁਹਾਨੂੰ ਔਖਾ ਨਹੀਂ ਹੋ ਰਿਹਾ?
ਬਹੁਤ ਔਖਾ ਜੀ ਮੈਡਮ, ਰੋਡ ਦਾ ਬਹੁਤ ਔਖਾ ਜੀ, ਬਹੁਤ।
ਬਹੁਤ।
ਘੱਟਾ ਵੇਖੋ ਕਿੰਨਾ ਉੱਡ ਰਿਹਾ, ਅੱਖਾਂ 'ਚ ਅੰਨ੍ਹੀਆਂ ਕਰ ਦਿੰਦਾ।
ਅੱਛਾ, ਤੁਹਾਡਾ ਰੋਜ਼ ਦਾ ਆਣਾ ਜਾਣਾ ਹੈ?
ਰੋਜ਼ ਦਾ ਇਹ ਸਾਡਾ ਪਿੰਡ ਹੀ ਇਹ ਜੀ, ਜੰਮ ਵਾਲੀ ਇੱਥੋਂ ਦੇ।
ਅੱਛਾ ਜੀ, ਤੇ ਤੁਸੀਂ ਸੋਚਿਆ ਨਹੀਂ ਮੈਂ ਕਿਤੇ ਦੂਜਾ ਰਸਤਾ ਅਪਣਾ ਲਵਾਂ?
ਦੂਜਾ ਜੀ ਦੂਰ ਪੈਂਦਾ ਜੀ, ਉੱਪਰ ਦੀ ਵੜ ਕੇ ਜਾਣਾ ਪੈਂਦਾ ਜੀ।
ਅੱਛਾ, ਹਾਂਜੀ ਸਰ, ਔਖਾ ਨਹੀਂ ਹੁੰਦਾ ਤੁਹਾਨੂੰ?
ਹਾਂ।
ਇੰਨੀ ਟੁੱਟੀ ਹੋਈ ਸੜਕ ਹੈ।
ਬਹੁਤ ਔਖਾ ਹੁੰਦਾ ਜੀ।
ਬਹੁਤ ਔਖਾ ਹੁੰਦਾ ਹੈ।
ਮਿੱਟੀ ਕਿੱਲੋ ਕਿੱਲੋ ਕੱਢ ਦਿੰਦੇ ਆ ਸਵੇਰੇ ਲਿਆ ਕੇ।
ਅੱਛਾ,
ਜਦੋਂ ਝਾੜੂ ਮਾਰਦੇ ਆ ਮਿੱਟੀ ਨਾਲ ਹੀ ਭਰ ਜਾਂਦਾ ਸਾਰਾ।
ਤੁਸੀਂ ਇੱਥੇ ਕੰਮ ਕਰਦੇ ਹੋ ਤੇ ਰੋਜ਼ ਦੁਕਾਨ ਸਾਫ਼ ਕਰਦੇ ਹੋ ਤੇ ਫਿਰ ਸ਼ਾਮ ਤੱਕ ਮਿੱਟੀ ਆ ਜਾਂਦੀ ਹੈ?
ਹਾਂਜੀ, ਨਾਲੇ ਰੋਜ਼ ਦਿਹਾੜੀ ਐਕਸੀਡੈਂਟ ਹੁੰਦੇ ਆ, ਕਦੀ ਕੋਈ ਆਟੋ ਪਲਟਿਆ ਹੁੰਦਾ, ਕਦੀ ਕੋਈ ਡਿੱਗਿਆ ਹੁੰਦਾ ਆ।
ਅੱਛਾ, ਇਸ ਵੇਲੇ ਖੜੇ ਆ ਕਾਕੋਵਾਲ ਰੋਡ ਤੇ, ਜਿੱਥੇ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੰਨੀ ਜ਼ਿਆਦਾ ਖਰਾਬ ਹੈ ਕਿ ਦੋ ਕਦਮ ਵੀ ਬੰਦਾ ਜੋ ਹੈ ਸਿੱਧਾ ਨਹੀਂ ਚੱਲ ਸਕਦਾ। ਉੱਥੇ ਹੀ ਗੱਲ ਕਰੀਏ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੀ, ਜਿੱਥੇ ਸੜਕਾਂ ਜੋ ਹੈ ਨਵੀਆਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ, ਉਹਨਾਂ ਸੜਕਾਂ ਦੀ, ਵੱਖ-ਵੱਖ ਇਲਾਕਿਆਂ ਦੀ ਸੜਕਾਂ ਦੀ ਜੋ ਹੈ ਇਨੋਗ੍ਰੇਸ਼ਨ ਜੋ ਹੈ ਸ਼ੁਰੂ ਹੋ ਚੁੱਕੀ ਹੈ, ਪੈਚ ਵਰਕ ਸਟਾਰਟ ਹੋ ਚੁੱਕਿਆ ਹੈ। ਪਰ ਜੇ ਗੱਲ ਕਰਾਂਗੇ ਕਾਕੋਵਾਲ ਰੋਡ ਦੀ, ਇੱਥੇ ਸੜਕ ਬਹੁਤ ਹੀ ਜ਼ਿਆਦਾ ਖਰਾਬ ਹੈ। ਸੂਤਰਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਕਾਫੀ ਐਕਸੀਡੈਂਟ ਜੋ ਹੈ ਇੱਥੇ ਹੁੰਦੇ ਆ, ਸਿਰਫ ਇਸੇ ਕਾਰਨ ਕਿਉਂਕਿ ਸੜਕਾਂ ਜੋ ਨੇ ਬਹੁਤ ਜ਼ਿਆਦਾ ਖਰਾਬ ਨੇ। ਤੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ ਕਿ ਉਹਨਾਂ ਨੂੰ ਕਿੰਨੀ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਵੇਂ ਦਿੱਕਤਾਂ ਆਉਂਦੀਆਂ ਨੇ, ਕਿੰਨੇ ਟਾਈਮ ਤੋਂ ਸੜਕ ਖਰਾਬ ਹੈ ਤੇ ਉਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ। ਹਾਂਜੀ ਸਰ, ਕਿੰਨੇ ਟਾਈਮ ਤੋਂ ਸੜਕ ਜੋ ਹੈ ਖਰਾਬ ਹੈ ਇੱਦਾਂ ਹੀ?
ਇਹ ਮੈਡਮ 6 ਮਹੀਨੇ ਤੋਂ ਖਰਾਬ ਆ। ਇਹਨਾਂ ਨੇ ਸੀਵਰੇਜ ਪਾਉਣ ਲਈ ਪੱਟੀ ਸੀ, ਉਸ ਤੋਂ ਬਾਅਦ ਇਹਨਾਂ ਨੇ ਬਣਾਈ ਨਹੀਂ ਆ। ਤੁਸੀਂ ਸੋਚੋ ਵੀ ਇੱਥੇ ਕੋਈ ਵੀ ਆਂਦੇ ਪਹਿਲਾਂ ਤਾਂ ਕਨਵੇਸ ਹੀ ਟੁੱਟ ਜਾਂਦੀ ਆ ਵੀ ਹਾਂ ਇੰਨਾ ਰਸਤਾ ਖਰਾਬ ਹੈ ਵੀ ਕੋਈ ਵੀ ਇੱਥੇ ਆਂਦਾ ਬਚਾ ਬਚਾ ਕੇ ਕਦੀ ਟੈਂਪੂ ਪਲਟ ਜਾਂਦਾ, ਕਦੀ ਕੁਛ ਐਕਸੀਡੈਂਟ ਹੁੰਦਾ, ਕਦੀ ਕੁਛ ਐਕਸੀਡੈਂਟ ਹੁੰਦਾ। ਉੱਤੋਂ 6 ਮਹੀਨੇ ਤੋਂ ਬਾਅਦ ਇਹਨਾਂ ਨੇ ਬਣਾਈ ਨਹੀਂ, ਨਾ ਇਹਨਾਂ ਨੇ ਪੱਧਰੀ ਕੀਤੀ, ਨਾ ਕੁਛ ਕੀਤਾ। ਆਏ ਦਿਨ ਡੇਲੀ ਇੱਥੇ ਐਕਸੀਡੈਂਟ ਹੁੰਦੇ ਆ।
ਤੋੜੀ ਕਿਉਂ ਸੀ ਸਰ?
ਤੋੜੀ ਸੀਵਰੇਜ ਪਾਉਣ ਲਈ ਸੀਗੀ, ਉਸ ਤੋਂ ਬਾਅਦ ਨਹੀਂ ਬਣੀ।
ਤੇ ਉਸ ਤੋਂ ਬਾਅਦ ਬਣਾਈ ਨਹੀਂ? ਤੇ ਕਿੰਨੇ ਕੁ ਐਕਸੀਡੈਂਟ ਹੁੰਦੇ ਆ ਸਰ?
ਡੇਲੀ ਐਕਸੀਡੈਂਟ ਹੁੰਦੇ ਜੀ, ਡੇਲੀ ਕੋਈ ਨਾ ਕੋਈ ਟੈਂਪੂ ਪਲਟਿਆ ਹੀ ਹੁੰਦਾ ਇੱਥੇ।
ਕੋਈ ਨਾ ਕੋਈ ਪਲਟਿਆ ਹੁੰਦਾ।
ਕੋਈ ਨਾ ਕੋਈ ਟੈਂਪੂ ਪਲਟਿਆ ਹੁੰਦਾ, ਕੋਈ ਬੰਦਾ ਕਨਵੇਸ ਆਪਣੀ ਲੈ ਕੇ ਜਾਂਦਾ। ਕਨਵੇਸ ਦੇਖ ਲਓ, ਅਗਲਾ ਕਹਿੰਦਾ ਕਨਵੇਸ ਇੱਥੇ ਮਹੀਨਾ ਚਲਾਓ ਤੇ ਮਹੀਨੇ 'ਚ ਕਨਵੇਸ ਖਰਾਬ ਹੋ ਜਾਂਦੀ ਹੈ,
ਮਹੀਨੇ ਜੋ ਹੈ ਵਹੀਕਲ ਜੋ ਹੈ ਟੁੱਟ ਜਾਂਦਾ ਹੈ।
ਟੁੱਟ ਜਾਂਦਾ ਆਪਣਾ ਪੂਰਾ। ਇੱਥੇ ਵੀ ਹਾਂ ਰੋਡ ਦੀ ਇੰਨੀ ਕੁ ਜ਼ਿਆਦਾ ਹਾਲਤ ਖਰਾਬ ਆ ਵੀ ਪੁੱਛੋ ਨਾ।
ਮਹੱਲੇ ਦੇ ਕਾਉਂਸਲਰ ਕੌਣ?
ਮਹੱਲੇ ਦਾ ਕਾਉਂਸਲਰ ਮੇਰੇ ਖਿਆਲ ਨਾਲ ਉਹ ਆ ਬਾਬਾ ਜੀ ਆ, ਬਾਬਾ ਜੀ ਆ।
ਤੇ ਉਹਨਾਂ ਨੇ ਤੁਸੀਂ ਮੰਗ ਨਹੀਂ ਕੀਤੀ ਉਹਨਾਂ ਕੋਲ ਇਹਨੂੰ ਸੈਟਿੰਗ ਕਰਾਉਣ ਲਈ?
ਕੀਤੀ ਆ ਥੋੜੀ ਬਹੁਤੀ, ਬਾਕੀ ਦੇਖੋ ਉਹਨਾਂ ਨੇ ਕਿਹਾ ਵਾ, ਕਹਿੰਦੇ ਕਾਰਵਾਈ ਕਰਾਵਾਂਗੇ।
ਕਰਾਵਾਂਗੇ। ਤੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ। ਅਸੀਂ ਕਹਿੰਦੇ ਵੀ ਸੜਕਾਂ ਜਲਦੀ ਤੋਂ ਜਲਦੀ ਬਣਾਉਣ, ਸਾਨੂੰ ਵੀ ਰਾਹਤ ਮਿਲੇ, ਕਿਉਂਕਿ ਕਈ ਵੇਲੇ ਤਾਂ ਜਿੱਦਾਂ ਮੰਨ ਲਓ ਆਟੋ ਵਗੈਰਾ ਪਲਟ ਜਾਂਦੇ ਆ, ਲੋਕੀ ਤਾਂ ਐਂ ਕਹਿੰਦੇ ਵੀ ਘੁੰਮ ਕੇ ਆ ਜਾਈਏ ਅਸੀਂ, ਵੀ ਇੱਧਰੋਂ ਨਾ ਆਉਣਾ ਪਵੇ।
ਰਾਤ ਦੇ ਟਾਈਮ ਹੋਰ ਵੀ ਔਖਾ ਹੁੰਦਾ?
ਰਾਤ ਦੇ ਟਾਈਮ ਬਹੁਤ ਜ਼ਿਆਦਾ ਔਖਾ ਹੁੰਦਾ ਜੀ, ਖੱਡਾ ਕੋਈ ਦੇਖਦਾ ਨਹੀਂ, ਕਨਵੇ ਜਾਮ ਲੱਗ ਜਾਂਦਾ ਸਾਰਾ।
ਅੱਛਾ।
ਅੱਗੇ ਇੱਥੋਂ ਅੱਗੇ ਤਾਂ ਹੋਰ ਜ਼ਿਆਦਾ ਵਾ, ਮਿੱਟੀ ਘੱਟਾ ਸਾਰਾ ਕੁਝ ਦੇਖਣਾ ਪੈਂਦਾ।
ਜਦੋਂ ਮੀਂਹ ਦੇ ਦਿਨਾਂ ਦੇ ਵਿੱਚ ਪਾਣੀ ਭਰਦਾ ਸੀਗਾ, ਉਦੋਂ ਜ਼ਿਆਦਾ ਔਖਿਆਈ ਹੁੰਦੀ ਸੀ?
ਉਦੋਂ ਜ਼ਿਆਦਾ ਹੋ ਜਾਂਦਾ ਜੀ, ਟੋਇਆ ਦਿਖਦਾ ਨਹੀਂ ਕਿਹੜਾ ਟੋਇਆ ਕਿੱਥੇ ਹੈਗਾ ਵਾ। ਉਹ ਸਾਰਾ ਆਪਣਾ ਮੰਨ ਲਓ ਕੋਈ ਵੀ ਚੀਜ਼ ਜਾ ਰਹੀ ਆ, ਅੱਗੇ ਕੁਝ ਦਿਖਦਾ ਹੈ ਨਹੀਂ ਵੀ ਹਾਂ ਟੋਇਆ ਕਿੱਥੇ ਆ ਕਿੱਥੇ ਨਹੀਂ, ਇਦਾਂ ਦਾ ਬੰਦਾ ਫੇਰ ਬਚਾਅ ਕਰ ਲੈਂਦਾ।
ਸਰ, ਜਿਵੇਂ ਤੁਸੀਂ ਆ ਰਹੇ ਹੋ ਮੋਟਰਸਾਈਕਲ ਤੋਂ ਤੇ ਤੁਹਾਨੂੰ ਔਖਾ ਨਹੀਂ ਹੋ ਰਿਹਾ? ਟੁੱਟੀ ਹੋਈ ਸੜਕ ਹੈ।
ਬਿਲਕੁਲ ਜੀ, ਬਿਲਕੁਲ ਔਖਾ ਹੁੰਦਾ ਹੀ ਹੈ।
ਔਖਾ ਹੋ ਰਿਹਾ ਹੈ। ਤੁਸੀਂ ਸੋਚਿਆ ਨਹੀਂ ਮੈਂ ਦੂਜੇ ਪਾਸੋਂ ਚੱਲ ਜਾਵਾਂ?
ਉਧਰ ਵੀ ਉਹੀ ਹਾਲ ਹੈ ਜੀ।
ਉੱਧਰ ਵੀ ਉਹੀ ਹਾਲ ਹੈ।
ਸਾਰੇ ਪਾਸੇ ਇਹੀ ਹਾਲ ਹੈ।
ਤੇ ਉਹ ਮਤਲਬ ਔਖਾ ਹੋਇਆ ਚਲਾਉਣ ਲੱਗੇ ਬਾਈਕ?
ਬਿਲਕੁਲ ਜੀ, ਹੁੰਦਾ ਗਾ, ਗੇਅਰ ਪਾਓ ਬਾਰ ਬਾਰ, ਦਿੱਕਤ ਹੁੰਦੀ ਹੈ ਜੀ।
ਦਿੱਕਤ ਹੁੰਦੀ ਹੈ।
ਬਿਲਕੁਲ।
ਕੀ ਮੰਗ ਕਰਨਾ ਚਾਹੁੰਦੇ?
ਬਸ ਸਰਕਾਰ ਰੋਡ ਬਣਾਵੇ ਇਹ।
ਰੋਜ਼ ਦਾ ਆਉਣਾ ਜਾਣਾ ਇੱਧਰੋਂ?
ਰੋਜ਼ ਦਾ ਜੀ।
ਟੁੱਟੀ ਹੋਈ ਸੜਕ ਹੈ, ਤੁਸੀਂ ਲੰਘ ਰਹੇ ਹੋ, ਤੁਹਾਨੂੰ ਔਖਾ ਨਹੀਂ ਹੋ ਰਿਹਾ?
ਬਹੁਤ ਔਖਾ ਜੀ ਮੈਡਮ, ਰੋਡ ਦਾ ਬਹੁਤ ਔਖਾ ਜੀ, ਬਹੁਤ।
ਬਹੁਤ।
ਘੱਟਾ ਵੇਖੋ ਕਿੰਨਾ ਉੱਡ ਰਿਹਾ, ਅੱਖਾਂ 'ਚ ਅੰਨੀਆਂ ਕਰ ਦਿੰਦਾ।
ਅੱਛਾ, ਤੁਹਾਡਾ ਰੋਜ਼ ਦਾ ਆਉਣਾ ਜਾਣਾ ਹੈ?
ਰੋਜ਼ ਦਾ ਇਹ ਸਾਡਾ ਪਿੰਡ ਹੀ ਇਹ ਜੀ, ਜੰਮਪਲ ਹੀ ਇੱਥੋਂ ਦੇ।
ਅੱਛਾ ਜੀ। ਤੇ ਤੁਸੀਂ ਸੋਚਿਆ ਨਹੀਂ ਮੈਂ ਕਿਤੇ ਦੂਜਾ ਰਸਤਾ ਅਪਣਾ ਲਵਾਂ?
ਦੂਜਾ ਜੀ ਦੂਰ ਪੈਂਦਾ ਜੀ, ਉੱਪਰ ਦੀ ਵੜ ਕੇ ਜਾਣਾ ਪੈਂਦਾ ਜੀ।
ਅੱਛਾ।
ਹਾਂ।
ਤੇ ਇੱਦਾਂ ਦਾ ਰੋਜ਼ ਆਉਣ ਜਾਣ ਨਾਲ?
ਬਹੁਤ ਔਖਾ ਜੀ, ਬਹੁਤ ਔਖਾ, ਬਹੁਤ ਔਖਾ ਜੀ। ਮਾਰਕੀਟ ਵਾਲੇ ਸਾਹਮਣੇ ਖੜੇ ਨੇ, ਬਹੁਤ ਔਖਾ ਜੀ।
ਬਹੁਤ ਔਖਾ ਹੈ।
ਹਾਂਜੀ।
ਤੇ ਤੁਸੀਂ ਸੋਚਿਆ ਨਹੀਂ ਮੈਂ ਰੋਜ਼ ਇੱਧਰੋਂ ਆਊਂਗਾ ਜਾਊਂਗਾ ਤੇ ਮੇਰਾ ਵਹੀਕਲ ਖਰਾਬ ਹੋ ਜਾਏਗਾ?
ਵਹੀਕਲ ਤਾਂ ਖਰਾਬ ਹੈ, ਕੀ ਕਰੀਏ ਜੀ, ਮਜਬੂਰੀ ਹੈ।
ਮਜਬੂਰੀ ਹੈ। ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਜੀ ਵੀ ਛੇਤੀ ਬਣੀ ਜਾਵੇ ਸੜਕ। ਬਣੀ ਸੀ ਜੀ ਚੰਗੀ ਭਲੀ, ਟਾਈਲਾਂ ਲੱਗੀਆਂ, ਪੁੱਟ ਕੇ ਫਿਰ ਸੀਵਰੇਜ ਵਾਲਿਆਂ ਨੇ ਕੀਤਾ।
ਸਰ, ਜਿਵੇਂ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਹੈ, ਬਹੁਤ ਹਾਲਾਤ ਖਰਾਬ ਨੇ, ਉਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਦੇਖਿਆ ਜਾਵੇ ਤਾਂ ਹਾਲਾਤ ਸੜਕ ਦੇ ਬਹੁਤ ਮਾੜੇ ਨੇ ਇਸ ਟਾਈਮ। ਕਾਫੀ ਟਾਈਮ ਹੋ ਗਿਆ, ਮਿਊਨਸੀਪਲ ਕਾਰਪੋਰੇਸ਼ਨ ਵਾਲਿਆਂ ਨੇ ਸੀਵਰੇਜ ਦੇ ਪਾਈਪ ਵਗੈਰਾ ਪਾਏ ਸੀਗੇ, ਉਸ ਤੋਂ ਬਾਅਦ 'ਚੋਂ ਉਹ ਠੀਕ ਹੀ ਨਹੀਂ ਕਰਕੇ ਗਏ।
ਅੱਛਾ
ਤੇ ਲੋਕਾਂ ਨੇ ਬਹੁਤ ਕਿਹਾ, ਜਿਹੜੇ ਇੱਥੇ ਦੇ ਕੌਂਸਲਰ ਨੇ ਉਹਨਾਂ ਨੂੰ ਬਹੁਤ ਕਿਹਾ ਵੀ ਜਲਦੀ ਤੋਂ ਜਲਦੀ ਕਿਸੇ ਤਰ੍ਹਾਂ ਇਹਦੇ ਹਾਲਾਤ ਸੁਧਾਰੇ ਜਾਣ। ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ ਜਿਨ੍ਹਾਂ ਦੀਆਂ ਇੱਥੇ ਦੁਕਾਨਾਂ ਨੇ। ਜਿਵੇਂ ਮੈਂ ਇੱਥੇ ਦਾ ਡਾਕਟਰ ਹੈਗਾ ਜੀ, ਮੇਰਾ ਕਲੀਨਿਕ ਹੈ ਖੁਦ ਦਾ ਜੀ। ਪੇਸ਼ੈਂਟ ਖੁਦ ਜਦੋਂ ਆਉਂਦੇ ਨੇ, ਸਾਨੂੰ ਕਹਿੰਦੇ ਨੇ ਰੋਡ ਬਹੁਤ ਖਰਾਬ ਹੈ, ਤੇ ਉਹਨਾਂ ਨੂੰ ਆਉਣ ਲੱਗੇ ਬਹੁਤ ਰਸਤੇ ਤੋਂ ਦਿੱਕਤ ਹੁੰਦੀ ਹੈ।
ਅੱਛਾ ਜੀ।
ਉਹ ਤਾਂ ਪਹਿਲਾਂ ਹੀ ਬਿਮਾਰੀਆਂ ਨਾਲ ਝੁਲਸੇ ਹੁੰਦੇ ਆ, ਤੇ ਜਦੋਂ ਉਹ ਮੇਰੇ ਕੋਲ ਪਹੁੰਚਦੇ ਨੇ, ਉਹ ਕਹਿੰਦੇ ਜੀ ਰੋਡ ਤਾਂ ਬਹੁਤ ਖਰਾਬ ਹੈ। ਅੱਧਾ ਅੱਧਾ ਬਿਮਾਰ ਪਹਿਲਾਂ ਹੀ ਹੁੰਦਾ ਜੀ, ਉਹ ਅੱਧਾ ਇੱਥੇ ਆਉਂਦਾ ਬਿਮਾਰ ਹੋਰ ਹੋ ਜਾਂਦਾ ਜੀ।
ਅੱਛਾ ਜੀ।
ਇਸ ਚੀਜ਼ ਦੀ ਦਿੱਕਤ ਹੈ। ਅਸੀਂ ਉਹਨਾਂ ਨੂੰ ਬਾਰ-ਬਾਰ ਕਹਿੰਦੇ ਹਾਂ ਜੀ ਕੌਂਸਲਰ ਨੂੰ ਵੀ ਕਿਸੇ ਤਰ੍ਹਾਂ ਇਹ ਜਲਦੀ ਤੋਂ ਜਲਦੀ ਰੋਡ ਬਣਵਾ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ। ਰੋਡ ਬਹੁਤ ਚੱਲਦੀ ਹੈ, ਮਿੱਟੀ ਘੱਟਾ ਬਹੁਤ ਉੱਡਦਾ ਹੈ, ਜਿਹਦੇ ਕਰਕੇ ਬਹੁਤ ਪ੍ਰੋਬਲਮ ਖੜੀਆਂ ਹੁੰਦੀਆਂ ਹੈ।
ਲੋਕਾਂ ਨੂੰ ਪਲਮਨਰੀ ਇਨਫੈਕਸ਼ਨ ਵੀ ਹੋ ਸਕਦਾ ਹੈ ਇਸ ਕਰਕੇ।
ਹਾਂਜੀ ਸਰ, ਔਖਾ ਨਹੀਂ ਹੁੰਦਾ ਤੁਹਾਨੂੰ? ਇੰਨੀ ਟੁੱਟੀ ਹੋਈ ਸੜਕ ਹੈ।
ਬਹੁਤ ਔਖਾ ਹੁੰਦਾ ਜੀ।
ਬਹੁਤ ਔਖਾ ਹੁੰਦਾ ਹੈ।
ਮਿੱਟੀ ਕਿੱਲੋ ਕਿੱਲੋ ਕੱਢ ਦਿੰਦੇ ਆ ਸਵੇਰੇ ਲਿਆ ਕੇ।
ਅੱਛਾ।
ਜਦੋਂ ਝਾੜੂ ਮਾਰਦੇ ਆ, ਮਿੱਟੀ ਨਾਲ ਹੀ ਭਰ ਜਾਂਦਾ ਸਾਰਾ।
ਤੁਸੀਂ ਇੱਥੇ ਕੰਮ ਕਰਦੇ ਹੋ ਤੇ ਰੋਜ਼ ਦੁਕਾਨ ਸਾਫ਼ ਕਰਦੇ ਹੋ ਤੇ ਫਿਰ ਸ਼ਾਮ ਤੱਕ ਮਿੱਟੀ ਆ ਜਾਂਦੀ ਹੈ?
ਹਾਂਜੀ ਹਾਂਜੀ।
ਤੇ ਕਿਲੋ ਮਿੱਟੀ ਕੱਢਦੇ ਹੋ, ਕਿਲੋ ਦੇ ਹਿਸਾਬ ਨਾਲ ਮਿੱਟੀ ਜੋ ਹੈ ਤੁਸੀਂ ਕੱਢਦੇ ਹੋ ਤੇ ਡੇਲੀ?
ਡੇਲੀ। ਹਾਂਜੀ।
ਕੀ ਮੰਗ ਕਰਦੇ ਹੋ?
ਇਹੀ ਕਿ ਰੋਡ ਬਣੇ, ਥੋੜਾ ਸਹੀ ਹੋਵੇ। ਕੰਮ 'ਚ ਵੀ ਦਿਲ ਨਹੀਂ ਲੱਗਦਾ ਅੱਧਾ ਫਿਰ, ਨਾਲੇ ਰੋਜ਼ ਦਿਹਾੜੀ ਐਕਸੀਡੈਂਟ ਹੁੰਦੇ ਆ, ਕਦੀ ਕੋਈ ਆਟੋ ਪਲਟਿਆ ਹੁੰਦਾ, ਕਦੀ ਕੋਈ ਡਿੱਗਿਆ ਹੁੰਦਾ ਆ।
ਅੱਛਾ। ਸੱਟਾਂ ਲੱਗਦੀਆਂ ਉਹਨਾਂ ਨੂੰ ਜੋ ਡਿੱਗਦੇ ਆ?
ਡਾਕਟਰ ਸਾਹਿਬ ਨਾਲ ਹੀ ਆ, ਇੱਥੇ ਹੀ ਆਉਂਦੇ ਆ ਸਾਰੇ।
ਅੱਛਾ ਅੱਛਾ।
ਹਾਂਜੀ।
ਅੱਛਾ, ਤੇ ਜਿਵੇਂ ਚੱਲ ਮੈਂ ਦੇਖਿਆ ਕਿ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ, ਬੰਦਾ ਚੱਲ ਵੀ ਨਹੀਂ ਪਾ ਰਿਹਾ ਦੋ ਕਦਮ ਸਿੱਧਾ।
ਨਹੀਂ ਚੱਲਦਾ ਜੀ।
ਨਹੀਂ ਚੱਲਦਾ।
ਮੀਂਹ ਆ ਜਾਂਦਾ, ਮੀਂਹ 'ਚ ਤਾਂ ਹੋਰ ਬੁਰਾ ਹਾਲ ਹੋ ਜਾਂਦਾ ਜੀ।
ਤੋ ਸਰ, ਜਿਵੇਂ ਸੜਕ ਜੋ ਹੈ ਸਾਰੀ ਟੁੱਟੀ ਹੋਈ ਹੈ, ਤੁਹਾਨੂੰ ਔਖਾ ਨਹੀਂ ਹੋ ਰਿਹਾ?
ਔਖਾ ਹੀ ਹੋ ਰਿਹਾ, ਮਹੀਨੇ 'ਚ ਦੋ ਵਾਰ ਤੋਂ ਗੱਡੀ ਖਲਵਾਉਣੀ ਪੈਂਦੀ ਸਾਨੂੰ।
ਅੱਛਾ।
ਕਦੇ ਬੈਰਿੰਗ ਟੁੱਟ ਗਿਆ, ਕਦੇ ਡਰਮ ਟੁੱਟ ਗਿਆ।
ਅੱਛਾ।
ਇੰਨੇ ਕਮਾਉਂਦੇ ਨਹੀਂ ਇਹਨੇ, ਉਸ ਤੋਂ ਜ਼ਿਆਦਾ ਪੈਸੇ ਲੱਗ ਜਾਂਦੇ ਸਾਡੇ।
ਕਹਿੰਦੇ ਆ ਕਿ ਇੱਥੋਂ ਦੇ ਲੋਕ ਜੋ ਹੈ ਉਹ ਰਹਿਣ ਵਾਲੇ ਕਹਿ ਰਹੇ ਆ ਕਿ ਜੋ ਹੈ ਆਟੋ ਹਮੇਸ਼ਾ ਪਲਟ ਜਾਂਦਾ ਹੈ ਇੱਥੇ।
ਪਲਟਦੇ ਰੋਡ ਹੀ ਖਰਾਬ ਰਹੇਗਾ ਤਾਂ ਆਟੋ ਪਲਟਣਾ ਹੀ ਪਲਟਣਾ।
ਸਵਾਰੀਆਂ ਨੂੰ ਔਖਾ ਹੁੰਦਾ ਹੈ।
ਸਵਾਰੀ ਨੂੰ ਵੀ ਹੁੰਦਾ, ਸਾਨੂੰ ਵੀ ਹੁੰਦਾ। ਸਾਡਾ ਰੋਜ਼ ਦਾ ਮਹੀਨੇ 'ਚ ਹਰ ਵਾਰੀ 1500 2000 ਲੱਗ ਜਾਂਦਾ ਗੱਡੀ 'ਚ।
ਅੱਛਾ।
ਤੇ ਕਮਾਉਣਾ ਕੀ ਅਸੀਂ, 10 ਰੁਪਏ ਸਵਾਰੀ ਲੈਣੀ ਅਸੀਂ ਪੂਰੀ।
ਸਿਰਫ ਸੜਕ ਟੁੱਟਣ ਕਰਕੇ ਜੋ ਤੁਹਾਡਾ ਹੈ 2000 ਲੱਗ ਜਾਂਦਾ ਹੈ।
ਲੱਗ ਜਾਂਦਾ, 15 ਦਿਨ ਮਹੀਨੇ 'ਚ ਲੱਗਦਾ ਹੀ ਲੱਗਦਾ।
ਲੱਗਦਾ ਹੀ ਲੱਗਦਾ ਹੈ।
ਕਦੇ ਬੈਰਿੰਗ ਟੁੱਟ ਜਾਂਦਾ, ਕਦੇ ਪੂਰਾ ਪੂਰਾ ਹਿਲਦੀ ਗੱਡੀ ਪੂਰੀ ਹਿਲ ਜਾਂਦੀ ਹੈ।
ਅੱਛਾ, 6 ਮਹੀਨਿਆਂ ਤੋਂ ਦੱਸ ਰਿਹਾ ਕਿ ਸੜਕ ਜੋ ਹੈ ਏਦਾਂ ਹੀ ਖਰਾਬ ਹੈ।
ਇੱਥੇ ਹੀ 6 ਮਹੀਨੇ ਹੋ ਗਏ ਮਹਾਰਾਜ, ਜ਼ਿਆਦਾ ਹੀ ਹੋ ਗਏ 6 ਮਹੀਨੇ ਤੋਂ।
ਜ਼ਿਆਦਾ ਹੋ ਗਏ। ਤੁਸੀਂ
ਅਪ੍ਰੈਲ ਮੈਂ ਸਮਝੋ, ਅਪ੍ਰੈਲ ਦੇ ਬਾਅਦ ਆਓ, 6 ਮਹੀਨੇ ਹੋ ਗਏ, 6 5 6।
ਮੀਂਹ ਦੇ ਦਿਨਾਂ ਵਿੱਚ ਔਖਾ ਹੋਇਆ?
ਰੋਜ਼ ਹੀ ਔਖਾ ਹੈ ਡੇਲੀ, ਮੀਂਹ 'ਚ ਤਾਂ ਜ਼ਿਆਦਾ ਹੋਇਆ ਨਾ, ਮੀਂਹ ਤਾਂ ਬਹੁਤ ਜ਼ਿਆਦਾ ਹੋਇਆ।
ਤੁਸੀਂ ਸੋਚਿਆ ਨਹੀਂ ਮੈਂ ਦੂਜੇ ਰਸਤੇ ਚੱਲ ਜਾਵਾਂ?
ਦੂਜਾ ਰਸਤਾ ਕੀ ਲਈਏ, ਸਵਾਰੀ ਵੀ ਕੀ ਕਰੇ, ਸਵਾਰੀ ਵਿਚਾਰੀ ਸਾਰੀ ਲੇਬਰ ਹੈ, 10 ਰੁਪਏ ਜ਼ਿਆਦਾ ਕੀ ਦੇਗੀ? ਅਸੀਂ ਕਿੰਨੂੰ ਘੁਮਾ ਕੇ ਲੈ ਜਾਏ ਅਸੀਂ?
ਬਿਲਕੁਲ।
ਹਾਂ, ਉਹਦੇ ਇੱਧਰ ਕੀ ਨੂਰੇ ਵਾਲਾ ਰੋਡ ਵੀ ਸਾਰਾ ਟੁੱਟੇ ਦਾ, ਉਹ ਕੈਲਾਸ਼ ਨਗਰ ਵੀ ਸਾਹਮਣੇ ਸਾਰਾ ਟੁੱਟੇ ਦਾ, ਉਹ ਜਾਏ ਕਿੱਥੇ ਬੰਦਾ?
ਬਿਲਕੁਲ ਬਿਲਕੁਲ। ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ?
ਰੋਡ ਬਣਨਾ ਚਾਹੀਦਾ ਸਾਫ, ਸਭ ਕੁਝ ਰੋਡ ਕਲੀਅਰ ਹੋਣਾ ਚਾਹੀਦਾ, ਬਸ ਸਾਫ ਸਫਾਈ ਹੋਣੀ ਚਾਹੀਦੀ, ਹੋਰ ਕਿਆ, ਹੋਰ ਕੀ ਚਾਹੀਦਾ?
ਸਫਾਈ ਹੋਣੀ ਚਾਹੀਦੀ ਹੈ।
ਰੋਡ ਸਹੀ ਹੋਣਾ ਚਾਹੀਦਾ। ਚਲੋ ਨਹੀਂ ਕਰਾ ਸਕਦੇ, ਪਰ ਮਤਲਬ ਆਪਣਾ ਪਾ ਕੇ ਤੇ ਕੰਕਰੇ ਪਾ ਕੇ ਪ੍ਰੈਸ ਕਰਦੇ ਤਾਂ ਵੀ ਗੱਡੀ ਚੱਲ ਜਾਂਦੀ ਹੈ।
ਸਮਤਲ ਕਰ।
ਕੁਝ ਵੀ ਨਹੀਂ ਰੋਡ 'ਤੇ, ਨਾ ਉੱਚਾ ਨਹੀਂ ਹੋਣਾ, ਗੱਡੀ ਤਾਂ ਪਲਟਣੀ। ਇੱਥੇ ਟਰੱਕ ਹੈ, ਟਰੱਕ ਪਲਟ ਜਾਏਗਾ, ਕੋਈ ਪਤਾ ਥੋੜੀ ਹੈ ਕੋਈ।
ਅੱਛਾ, ਟਰੱਕ ਵੀ ਜੋ ਹੈ ਪਲਟ ਜਾਂਦਾ ਹੈ, ਰਿਕਸ਼ਾ ਤਾਂ ਫਿਰ ਵੀ।
ਔਰ ਕਈ ਵਾਰ ਤਾਂ ਗੱਡੀਆਂ ਟਰੱਕ 'ਤੇ ਕੀ ਕਹਿੰਦੇ 407 ਫਸ ਜਾਂਦੇ, ਉਹ ਵੀ ਛੋਟਾ ਹਾਥੀ ਵੀ ਕਈ ਵਾਰ ਇੱਥੇ ਫਸ ਗਿਆ ਤੇ ਪਲਟੀ ਮਾਲ ਕਿੰਨਾ ਹੋ ਗਿਆ ਸੀ ਨੁਕਸਾਨ ਅਗਲਾ ਦਾ।
ਅੱਛਾ ਅੱਛਾ। ਆਂਟੀ ਜੀ, ਜਿਵੇਂ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਹੈ, ਤੁਹਾਨੂੰ ਔਖਾ ਨਹੀਂ ਹੁੰਦਾ?
ਬਹੁਤ ਔਖਾ ਹੁੰਦਾ ਜੀ, ਬੜੇ ਤੰਗ ਬਹੁਤ।
ਬਹੁਤ ਤੰਗ।
ਹਾਂਜੀ।
ਕਿੰਨੇ ਟਾਈਮ ਤੋਂ ਹੈ ਏਦਾਂ?
ਇਹ ਹੋ ਹੀ ਗਏ 5-6 ਮਹੀਨੇ ਹੋ ਗਏ, ਘੱਟੋ ਘੱਟ 6 ਮਹੀਨੇ ਹੋ ਗਏ। ਹਾਂਜੀ, ਬਹੁਤ ਪਰੇਸ਼ਾਨੀ ਹੋਈ ਪਈ ਹੈ। ਜਦੋਂ ਮੀਂਹ ਆ ਜਾਂਦਾ, ਪਾਣੀ ਸਾਡੀਆਂ ਗਲੀਆਂ ਭਰ ਜਾਂਦੀਆਂ ਨੇ।
ਅੱਛਾ ਜੀ।
ਬਹੁਤ ਬੁਰਾ, ਲੰਘਣਾ ਔਖਾ ਹੋ ਜਾਂਦਾ, ਗਲੀ ਤੋੜ ਤੱਕ ਭਰ ਜਾਂਦੀ ਸਾਰੀ।
ਅੱਛਾ।
ਹਾਂਜੀ।
ਤੇ ਜਿਵੇਂ ਪੇਸ਼ੈਂਟ ਵਗੈਰਾ ਹੁੰਦੇ ਆ, ਜਿਵੇਂ ਬੰਦਾ ਬਿਮਾਰ ਸ਼ਿਮਾਰ ਹੁੰਦਾ ਹੈ, ਉਹਨੂੰ ਤਾਂ ਹੋਰ ਵੀ ਔਖਾ ਹੁੰਦਾ ਹੋਏਗਾ।
ਉਹਨੂੰ ਜ਼ਿਆਦਾ ਔਖਾ ਹੁੰਦਾ। ਹਾਂਜੀ, ਵੇਲੇ ਕੁ ਵੇਲੇ ਨਿਕਲਣਾ ਔਖਾ ਹੀ ਹੈ।
ਜਿਵੇਂ ਆ ਵੀ ਕਿਹਾ ਜਾਂਦਾ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ ਇੱਥੇ।
ਹਾਂਜੀ, ਕਈ ਵਾਰੀ ਹੁੰਦੇ ਨੇ, ਐਕਸੀਡੈਂਟ ਵੀ ਹੁੰਦੇ ਨੇ ਇੱਥੇ।
ਐਕਸੀਡੈਂਟ।
ਕਈ ਰਿਕਸ਼ੇ ਆਟੋ ਬੜੇ ਪਲਟਦੇ ਨੇ, ਬਹੁਤ ਜ਼ਿਆਦਾ ਪਲਟਦੇ ਨੇ ਤੇ ਹਾਂਜੀ।
ਅੱਛਾ, ਸੱਟਾ ਫੇਟ ਵੀ ਲੱਗਦੀ ਹੈ?
ਸੱਟ ਪੇਟ ਵੀ ਲੱਗਦੀ, ਜੇ ਸੱਟ ਲੱਗੇਗੀ ਹੋਈ, ਕਈ ਵਾਰੀ ਮੋਟਰਸਾਈਕਲ ਆਪਸ 'ਚ ਟਕਰਾ ਜਾਂਦੇ ਨੇ, ਤਾਂ ਵੀ ਸੱਟ ਪੇਟ ਬੜੀ ਲੱਗਦੀ ਹੋਈ ਹੈ।
ਅੱਛਾ ਜੀ। ਤੁਸੀਂ ਇੱਥੇ ਜਿਵੇਂ ਤੁਹਾਡਾ ਇੱਥੇ ਆਪਣੀ ਡੈਰੀ ਹੈ ਤੇ ਤੁਹਾਡਾ ਤਾਂ ਰੋਜ਼ ਦਾ ਹੀ ਹੋਏਗਾ ਇੱਥੇ ਆਣਾ ਜਾਣਾ ਵੇਖਣਾ ਕਰਕੇ, ਤੇ ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ?
ਬਸ ਸਾਨੂੰ ਵੀ ਇੱਦਾਂ ਹੀ ਪਰੇਸ਼ਾਨੀ ਤੇ ਸਾਰਿਆਂ ਨੂੰ ਹੀ ਹੈਗੀ ਹੈ। ਮਤਲਬ ਜਿਹੜਾ ਵੀ ਆਉਂਦਾ ਜਾਣਾ ਸਭ ਨੂੰ, ਗਾਹਕ ਨੇ ਆਉਣਾ, ਜਿੰਨੇ ਆਉਣਾ, ਪਰੇਸ਼ਾਨੀ ਸਭ ਨੂੰ ਹੀ ਹੈ, ਸਭ ਨੂੰ ਪਰੇਸ਼ਾਨੀ।
ਗਾਹਕ ਆ ਕੇ ਕੰਪਲੇਂਟ ਨਹੀਂ ਕਰਦਾ?
ਗਾਹਕ ਆ ਕੇ ਕਹਿੰਦੇ ਨੇ ਵਿਚਾਰੇ, ਇੰਨਾ ਜਦੋਂ ਪਾਣੀ ਖੜਿਆ ਹੁੰਦਾ ਹੈ ਬੜਾ ਔਖਾ ਹੁੰਦਾ ਸੀ, ਤੇ ਭਰਤ ਵਗੈਰਾ ਵੀ ਆਪ ਪਾਈ ਸੀਗੀ ਟਰਾਲੀ।
ਅੱਛਾ ਜੀ।
ਇੱਥੇ ਪੰਜ ਚਾਰ ਟਰਾਲੀਆਂ ਆਪ ਸਟਾਈਆਂ ਸੀਗੀਆਂ।
ਅੱਛਾ ਜੀ।
ਬੜੀ ਪਰੇਸ਼ਾਨੀ, ਲੰਘਣਾ ਬੜਾ ਔਖਾ ਹੋ ਗਿਆ ਸੀਗਾ।
ਕੌਂਸਲਰ ਨੂੰ ਅਰਜੀ ਨਹੀਂ ਦਿੱਤੀ ਕਿ ਸੜਕ ਜਲਦ ਤੋਂ ਜਲਦ ਬਣਾਈ ਜਾਵੇ?
ਪਤਾ ਨਹੀਂ ਗਏ ਹੋਣਗੇ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਹਾਂਜੀ।
ਜਾਂਦੇ ਹੀ ਨੇ, ਆਂਢ ਗੁਆਂਢ ਜਾਂਦੇ ਹੀ ਇਕੱਠੇ।
ਅੱਛਾ, ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਇਹਨਾਂ ਤੋਂ, ਕੌਂਸਲਰ?
ਹਾਂਜੀ। ਅਸੀਂ ਤਾਂ ਇਹੀ ਕਹਿੰਦੇ ਵੀ ਸੜਕ ਸੁੜਕ ਬਣਨੀ ਚਾਹੀਦੀ ਹੈ।
ਸੜਕ ਬਣਨੀ ਚਾਹੀਦੀ।
ਹਾਂ, ਬਣਨੀ।